ਸਤਿ ਸ਼੍ਰੀ ਅਕਾਲ ਜੀ। ਇਹ ਵਾਲਾ Suit ਹੈ ਜਿਹੜਾ ਮਸਲੀਨ ਕਾਟਨ ਦਾ ਆਲ ਓਵਰ ਰਹੇਗਾ। ਸ਼ਰਟ ਤੇ ਪੈਚ ਵਰਕ ਵਿਦ ਐਮਬ੍ਰੋਇਡਰੀ ਹੋਏਗੀ। ਦੁਪੱਟਾ ਜਿਹੜਾ ਮਸਲੀਨ ਦਾ ਹੋਏਗਾ, ਫੋਰ ਸਾਈਡ ਲੈਸ ਰਹੇਗੀ। ਇਹ ਵਾਲੇ Suit ਨੇ ਜਿਹੜੇ ਸ਼ਰਟ ਹੈ ਔਰਗੈਂਜ਼ਾ ਦੀ ਰਹੇਗੀ। ਸ਼ਰਟ ਤੇ ਫਰੰਟ ਸਾਈਡ ਵਰਕ ਰਹੇਗਾ। ਬਾਟਮ ਮਸਲੀਨ ਦੀ ਹੋਏਗੀ ਤੇ ਵਰਕ ਹੋਏਗਾ। ਦੁਪੱਟਾ ਜਿਹੜਾ ਔਰਗੈਂਜ਼ਾ ਦਾ ਹੋਏਗਾ, ਲੇਸਿਸ ਹੋਣਗੀਆਂ। ਇਹ ਵਾਲੇ Suit ਨੇ ਜਿਹੜੇ ਪਿਓਰ ਕਾਟਨ ਦੇ ਹੋਣਗੇ। ਪ੍ਰਿੰਟਡ ਸ਼ਰਟ ਰਹੇਗੀ ਤੇ ਪਲੇਨ ਬਾਟਮ ਹੋਏਗੀ ਮੈਚਿੰਗ। ਦੁਪੱਟਾ ਜਿਹੜਾ ਮਲਮਲ ਕਾਟਨ ਦਾ ਰਹੇਗਾ, ਪੈਚ ਵਰਕ ਹੋਏਗਾ ਤੇ ਲੇਸਿਸ ਹੋਣਗੀਆਂ। ਪ੍ਰਾਈਸਿਸ ਸਭ ਦੇ ਮੈਂਸ਼ਨ ਕੀਤੇ ਹੋਏ ਆ, ਫ੍ਰੀ ਸ਼ਿਪਿੰਗ ਰਹਿਣਗੇ। ਇਹਨਾਂ ਦੀਆਂ ਪੇਮੈਂਟਸ ਹੈ ਜਿਹੜੀਆਂ ਔਨਲਾਈਨ ਹੋਣਗੀਆਂ, ਕੈਸ਼ ਔਨ ਡਿਲੀਵਰੀ ਨਹੀਂ ਹੈ। ਐਡਰੈਸ 'ਤੇ ਪੇਮੈਂਟ ਪੇ ਕਰਕੇ ਤੁਸੀਂ ਆਪਣਾ ਔਡਰ ਜਿਹੜਾ ਬੁੱਕ ਕਰਵਾ ਸਕਦੇ ਹੋ। ਇਹ ਇਹ ਵਾਲੇ Suit ਨੇ ਜਿਹੜੇ ਉਹ ਸ਼ਰਟ ਹੈ ਔਰਗੈਂਜ਼ਾ ਦੀ ਹੋਏਗੀ ਤੇ ਉਹ ਪਾਡਾ ਸਿਲਕ ਦੀ ਬਾਟਮ ਰਹੇਗੀ। ਸ਼ਰਟ 'ਤੇ ਹੈਂਡ ਪੇਂਟ ਵਿਦ ਐਮਬ੍ਰੋਇਡਰੀ ਰਹੇਗੀ। ਦੁਪੱਟਾ ਜਿਹੜਾ ਉਹ ਟੈਬੀ ਸਿਲਕ ਦਾ ਹੋਏਗਾ, ਹੈਂਡ ਪੇਂਟ ਰਹੇਗਾ। ਇਹ ਵਾਲੇ Suit ਨੈਚੁਰਲ ਕਰੇਪ 'ਤੇ ਰਹਿਣਗੇ। ਸ਼ਰਟ 'ਤੇ ਹੈਂਡ ਪੇਂਟ ਵਿਦ ਐਮਬ੍ਰੋਇਡਰੀ ਰਹੇਗੀ। ਦੁਪੱਟਾ ਜਿਹੜਾ ਚਨੌਨ ਸ਼ਿਫੋਨ ਦਾ ਰਹੇਗਾ। ਦੁਪੱਟੇ 'ਤੇ ਵੀ ਸੇਮ ਐਜ਼ ਏ ਵਰਕ ਰਹੇਗਾ ਤੇ ਫੋਰ ਸਾਈਡ ਲੈਸ ਰਹੇਗੀ।